ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਆ, ਇੱਕ ਗੱਭਣ ਤੇ ਤਿੰਨ ਤਾਜ਼ੀਆਂ ਸੂਈਆਂ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਨੌਂ ਦੋ ਦੋ ਛੇ ਪੰਜ ਪੰਜ ਇਕੱਤਰ।
ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਜੀ, ਅਠਾਰਾਂ ਕਿਲੋ ਦੁੱਧ ਦਿੱਤਾ ਐਤਕੀ, ਵੀਹ ਤੋਂ ਬਾਅਦ ਦੀ ਉਮੀਦ ਆ।
ਠੀਕ ਆ, ਕਿੰਨੇ ਦਿਨ ਲਊ ਬਾਈ?
ਚਾਰ ਪੰਜ ਦਿਨ ਲਊ ਜੀ।
ਕੀ ਮੁੱਲ ਆ ਵੀਰੇ?
ਮੁੱਲ ਪਚੱਤਰ ਆ ਵੀਰੇ, ਦੇਣੀ ਬਹੱਤਰ ਹਜ਼ਾਰ ਦੀ ਆ ਬਸ।
ਬਹੱਤਰ ਹਜ਼ਾਰ ਦੀ ਆ। ਠੀਕ ਆ, ਮਾਨਤਾਨ ਹੋ ਜੂ?
ਹਾਂ, ਹੋ ਜੂ ਵੀਰੇ।
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਜਰਸੀ ਆ ਪੰਜਾਬ ਵਾਲੀ। ਅੱਗੇ ਦੋ ਨੰਬਰ ਇਹ ਵੀ।
ਇਹ ਰਾਤ ਦੀ ਸੂਈ ਆ, ਜਰਸੀ ਪੰਜਾਬ ਵਾਲੀ ਰੀਜਨਲ ਜੀ।
ਹੂੰ।
ਵੱਡਿਆਂ ਬਹਿੜਾਂ ਨੇ ਜਮਾ, ਕੋਈ ਛੋਟੀ ਨਹੀਂ।
ਸਹੀ ਆ।
ਇਹਨੇ ਵੀਹ ਤੋਂ ਪਲੱਸ ਦੁੱਧ ਚਵਾਉਣਾਗਾ।
ਹੂੰ
ਵੀਹ ਕਿਲੋ ਇਹਨੇ ਦਿੱਤਾ ਹੋਇਆ ਪਿਛਲੀ ਵਾਰ ਤਾਂ। ਰਾਤ ਦੀ ਸੂਈ, ਜੇਰ ਜੂਰ ਥਣਾਂ ਦੀ ਐਨ ਓਕੇ। ਪਚੱਤਰ ਮੁੱਲ, ਬਹੱਤਰ ਦੀ ਦੇਣੀ ਆ।
ਬੱਚਾ ਬੱਚਾ ਆ ਗਿਆ।
ਮਗਰ ਬੱਚਾ ਜੀ।
ਤਿੰਨ ਨੰਬਰ ਇਹ ਕਿਹੜਾ?
ਤਿੰਨ ਨੰਬਰ, ਇਹ ਵੀ ਰਾਤ ਦੀ ਦੂਜਾ ਸੂਆ ਸੂਈ ਆ ਜੀ।
ਹੂੰ ਠੀਕ ਆ।
ਹਟ ਜਾ ਪੁੱਤ ਉਧਰ। ਤੇ ਇਹ ਵੀ ਰਾਤ ਦੀ ਸੂਈ ਆ, ਤਾਜੀ ਤੜਕੇ ਸੰਦੇਹਾਂ ਦੀ।
ਹੂੰ
ਪਚੱਤਰ ਮੁੱਲ ਆ, ਬਹੱਤਰ ਦੀ ਦੇਣੀ ਆ। ਅਠਾਰਾਂ ਕਿਲੋ ਪਲੂਨ ਨੇ ਦਿੱਤਾ ਇਹਨੇ ਤੇ ਵੀਹ ਕਿਲੋ ਚਵਾ ਦੂਗੀ।
ਹੂੰ। ਠੀਕ।
ਜੇਰ ਜੂਰ ਦੀ ਫੁੱਲ ਗਾਰੰਟੀ।
ਬੱਚਾ ਇਹਦੇ ਮਗਰ ਬੱਚਾ।
ਮਗਰ ਬੱਚਾ ਜੀ।
ਠੀਕ ਆ।
ਚੌਥੀ ਮਗਰ ਵੀ ਬੱਚਾ ਜੀ।
ਹੂੰ
ਚਾਰ ਦਿਨ ਹੋ ਗਏ ਸੂਈ ਨੂੰ ਪੰਜ।
ਹੂੰ
ਚੌਦਾਂ ਕਿਲੋ ਮਿਣ ਕੇ ਲੈ ਜਿਓ, ਅਠਾਰਾਂ ਕਿਲੋ ਦੁੱਧ ਦੇਣਾਗਾ।
ਠੀਕ ਆ, ਬੱਚਾ ਇਹਦਾ ਉਹ ਬੈਠਾ।
ਬੱਚਾ ਦਾ ਉਹ ਬੈਠਾ ਜੀ।
ਬੱਚਾ ਹਨਾ।
ਬਾਕੀ ਹਵਾਨੇ ਹੁਵਾਨੇ ਦੀ ਬਹੁਤ ਸੋਹਣੀ, ਹਜੇ ਬਾਰਾਂ ਵੱਜਦੇ ਆ ਤੇ ਸ਼ਾਮ ਨੂੰ ਇਹਨੇ ਫੁੱਲ ਭਰ ਜਾਣਾ।
ਸਹੀ ਗੱਲ ਆ ਬਾਈ, ਧੰਨਵਾਦ।
ਵਾਜਬ ਰੇਟ ਆ ਜਮਾ।
ਓਕੇ।